ਇਸ ਕਾਨਫਰੰਸ ਦੇ ਆਯੋਜਕਾਂ ਦਾ, ਜਿਨ੍ਹਾਂ ਨੇ ਇੰਨ ਇੰਨਾ ਵੱਡਾ ਉਪਰਾਲਾ ਕੀਤਾ ਹੈ ਕਿ ਅਸੀਂ ਸਾਰੇ ਇੱਕ ਮੰਚ 'ਤੇ ਇਕੱਠੇ ਹੋ ਕੇ ਵੱਖ-ਵੱਖ ਐਂਗਲਸ ਦੇ ਉੱਤੋਂ ਗੁਰੂ ਗ੍ਰੰਥ ਸਾਹਿਬ ਦੀ ਸਟੱਡੀਜ਼ ਦੇ ਨਾਲ ਰਿਲੇਟਡ ਪਰਚੇ ਜਿਹੜੇ ਹੈਗੇ ਨੇ ਉਹ ਸੁਣ ਰਹੇ ਹਾਂ। ਸੋ ਮੇਰਾ ਇਸੇ ਸੰਦਰਭ ਦੇ ਵਿੱਚ ਅੱਜ ਦਾ ਜਿਹੜਾ ਪਰਚਾ ਹੈ, ਉਹਦਾ ਟਾਈਟਲ ਹੈ ਕਿ ਗੁਰਬਾਣੀ ਦੇ ਵਿੱਚ ਆਨੰਦ ਤੇ ਉਸ ਦਾ ਦਾਰਸ਼ਨਿਕ ਅਤੇ ਮਨੋਵਿਗਿਆਨਿਕ ਪਰਿਪੇਖ ਕੀ ਹੈ, ਉਹਦੇ ਐਂਗ ਅਸੀਂ ਕਿਸ ਤਰੀਕੇ ਨਾਲ ਉਹਨੂੰ, ਜਿਵੇਂ ਹੁਣੇ ਭੈਣ ਜੀ ਹੁਣਾਂ ਨੇ ਗੱਲ ਕਰਕੇ ਗਏ ਨੇ, ਕਾਫੀ ਗੱਲਾਂ ਇਹਨਾਂ ਨੇ ਕਵਰ ਵੀ ਕਰ ਦਿੱਤੀਆਂ ਨੇ ਕਿ ਅਸੀਂ ਜਿਹੜੇ ਜ਼ਿੰਦਗੀ ਦੇ ਵਿੱਚ ਸਾਡੀਆਂ ਪਰੇਸ਼ਾਨੀਆਂ ਆਉਂਦੀਆਂ ਨੇ, ਜਿਹੜੇ ਦੁੱਖ ਆਉਂਦੇ ਨੇ, ਉਹਨਾਂ ਨੂੰ ਕਿਸ ਤਰੀਕੇ ਨਾਲ ਗੁਰਬਾਣੀ ਦੇ ਅਨੁਸਾਰ ਅਸੀਂ ਮੈਨੇਜ ਕਰਨਾ ਹੈ। ਇੱਕ ਹਿਸਾਬ ਨਾਲ ਦੁੱਖਾਂ ਨੂੰ ਮੈਨੇਜ ਹੀ ਕਰਨਾ ਹੁੰਦਾ, ਕਿਉਂਕਿ ਦੁੱਖ ਖਤਮ ਤਾਂ ਹੋ ਨਹੀਂ ਸਕਦੇ, ਕਿਉਂਕਿ ਸਾਡੇ ਜਿਨ੍ਹਾਂ ਨੂੰ ਅਸੀਂ ਦੁੱਖ ਸਮਝਦੇ ਹਾਂ ਉਹ ਜਿਹੜੇ ਨੇ ਉਹ ਅਸੀਂ ਬਾਹਰੀ ਕਿਉਂਕਿ ਚੀਜ਼ਾਂ ਨਾਲ ਜੁੜੇ ਹੋਏ ਹਾਂ, ਅਤੇ ਬਾਹਰੀ ਚੀਜ਼ ਜਿਹੜੀ ਸਾਡੀ ਦੁਨੀਆ ਹੈ ਉਹ ਪਲ ਪਲ ਬਦਲਦੀ ਹੈ, ਅਤੇ ਜਦੋਂ ਅਸੀਂ ਬਾਹਰੀ ਪਦਾਰਥਾਂ ਨਾਲ ਜੁੜਾਂਗੇ ਤਾਂ ਉਹ ਕਦੀ ਸਥਿਰ ਨਹੀਂ ਰਹਿ ਸਕਦੇ, ਉਹ ਬਦਲਣਗੇ ਤਾਂ ਸਾਨੂੰ ਜੀਵਨ ਦੇ ਵਿੱਚ ਦੁੱਖ ਡੈਫੀਨੇਟਲੀ ਆਉਣਗੇ। ਗੁਰਬਾਣੀ ਦੇ ਵਿੱਚ ਦੁੱਖ ਦੇ ਪਰਥਾਏ ਬਹੁਤ ਸਾਰੀ ਦਾਰਸ਼ਨਿਕ ਪੱਧਰ ਦੇ ਉੱਤੇ, ਕਿਉਂਕਿ ਇੱਕ ਵਿਸ਼ਾ ਇਸ ਤਰ੍ਹਾਂ ਦਾ ਹੈ ਸਾਡੇ ਜੀਵਨ ਨਾਲ ਜੁੜਿਆ ਹੋਣ ਕਰਕੇ, ਗੁਰਬਾਣੀ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਇੰਡੀਕੇਸ਼ਨਸ ਮਿਲਦੀਆਂ ਨੇ ਕਿ ਦੁੱਖ ਕਿਸ ਨੂੰ ਸਮਝਿਆ ਗਿਆ ਹੈ ਗੁਰਬਾਣੀ ਦੇ ਵਿੱਚ। ਸਭ ਤੋਂ ਪਹਿਲਾਂ ਜਿਹੜਾ ਦੁੱਖ ਹੈ ਉਹ ਗੁਰੂ ਸਾਹਿਬਾਨਾਂ ਅਨੁਸਾਰ ਪਰਮਾਤਮਾ ਤੋਂ ਪਏ ਹੋਏ ਵਿਛੋੜੇ ਦਾ ਦੁੱਖ ਹੈ, ਜਿਹੜਾ ਕਿ ਜੀਵਾਤਮਾ ਨੂੰ ਪਿਆ ਹੋਇਆ ਹੈ। ਇਸ ਤੋਂ ਬਾਅਦ ਮਨ ਦੇ ਵਿੱਚ ਜਿਹੜੀਆਂ ਸਾਡੀਆਂ ਲਾਲਸਾਵਾਂ, ਸਾਡੀਆਂ ਇੱਛਾਵਾਂ ਉੱਠਦੀਆਂ ਨੇ, ਜਦੋਂ ਉਹ ਪੂਰੀਆਂ ਨਹੀਂ ਹੁੰਦੀਆਂ ਤਾਂ ਅਸੀਂ ਦੁਖੀ ਹੁੰਦੇ ਹਾਂ। ਉਸ ਤੋਂ ਇਲਾਵਾ ਜਿਹੜਾ ਮੌਤ ਦਾ ਇੱਕ ਭੈ ਸਾਡੇ ਉੱਤੇ ਹੁੰਦਾ ਹੈ ਹਰ ਵੇਲੇ, ਕਿਉਂਕਿ ਮੌਤ ਇੱਕ ਦੁੱਖਦਾਇਕ ਵੇਦਨਾ ਹੈ, ਇੱਕ ਭਾਵਨਾ ਹੈ। ਇਹ ਜਦੋਂ ਕ ਕਿਤੇ ਪਰਿਵਾਰ ਦੇ ਵਿੱਚ ਹੋ ਜਾਵੇ, ਕਿਤੇ ਆਸ-ਪਾਸ ਹੋ ਜਾਵੇ, ਤਾਂ ਸਾਨੂੰ ਡੈਫੀਨੇਟਲੀ ਉਹ ਦੁੱਖ ਦੇ ਕੇ ਜਾਂਦੀ ਹੈ। ਅਤੇ ਇਸ ਤੋਂ ਇਲਾਵਾ ਜਦੋਂ ਜਿਹੜਾ ਸਾਡਾ ਪੰਜ ਭੂਤਕ ਸਰੀਰ ਹੈ, ਜਦੋਂ ਇਹਨੂੰ ਕੋਈ ਸਰੀਰਕ ਰੋਗ ਹੋ ਜਾਵੇ ਤਾਂ ਤਾਂ ਅਸੀਂ ਦੁਖੀ ਹੋ ਜਾਂਦੇ ਹਾਂ। ਗੁਰੂ ਸਾਹਿਬ ਇਸ ਦੇ ਪ੍ਰਥਾਏ ਕਹਿੰਦੇ ਨੇ ਕਿ ਜੇਤੇ ਸਰੀਰ ਜੇਤੇ ਰਸ ਸਰੀਰ ਕੇ ਤੇਤੇ ਲੱਗੇ ਦੁੱਖ। ਜਿ ਜਿਸ ਤਰੀਕੇ ਨਾਲ ਰਸਾਂ ਦੇ ਵਿੱਚ ਸਾਡਾ ਸਰੀਰ ਜਿਹੜਾ ਹੈ, ਸਾਡਾ ਭੌਤਿਕ ਸਰੀਰ ਹੈ, ਸਾਡਾ ਮਨ ਹੈ, ਇਹ ਸਾਰਾ ਉਹਦੇ ਵਿੱਚ ਇਨਵੋਲਡ ਹੈ, ਉਨੇ ਹੀ ਸਾਨੂੰ ਦੁੱਖ ਹੁੰਦੇ ਨੇ। ਸੋ ਗੁਰੂ ਨਾਨਕ ਦੇਵ ਜੀ ਇਸ ਦੇ ਨਾਲ ਨਾਲ ਇਹ ਵੀ ਕਹਿੰਦੇ ਆ ਕਿ ਸਾਡੇ ਸਰੀਰ ਦੇ ਅੰਦਰ ਆਤਮਾ ਨਾਮਕ ਪਰਮਾਤਮਾ ਦਾ ਸਾਰ ਤੱਤ ਸਾਡੇ ਕੋਲ ਹੈ, ਜਿਸ ਨੂੰ ਅਸੀਂ ਜੇ ਅਸੀਂ ਉਹਦੇ ਤੋਂ ਦੂਰ ਹੋਵਾਂਗੇ ਤੇ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਪਹਿਲਾ ਵਿਛੋੜੇ ਦਾ ਕਾਰਨ ਉਹ ਹੈ, ਪਰ ਮਨ ਜਿਹੜਾ ਹੈ ਉਹ ਅਗਿਆਨਤਾ ਦੇ ਵੱਸ ਇਹਨਾਂ ਵਿਕਾਰਾਂ ਦੇ ਪਿੱਛੇ ਲੱਗ ਲੱਗ ਕੇ, ਇਸ ਸਰੀਰ ਦੇ, ਇਸ ਮਨ ਦੇ ਵਿਕਾਰਾਂ ਦੇ ਪਿੱਛੇ ਲੱਗ ਕੇ ਆਪਣੇ ਅਸਲ ਸਰੂਪ ਨੂੰ ਨਹੀਂ ਪਛਾਣਦਾ, ਤੇ ਅਸੀਂ ਆਪਣੇ ਜਨਮ ਨੂੰ ਹੀ ਦੁੱਖਦਾਈ ਜਿਹੜਾ ਹੈ ਉਹ ਸਮਝ ਜਾਂਦੇ ਹਾਂ। ਗੁਰੂ ਨਾਨਕ ਸਾਹਿਬ ਇਸ ਪਰਥਾਏ ਸਾਨੂੰ ਕਹਿ ਸੇਧ ਦਿੰਦੇ ਨੇ ਕਿ ਇਸ ਸਰੂ ਸਰੀਰ ਰੂਪੀ ਮੰਦਰ ਦਾ ਦਰਵਾਜ਼ਾ ਖੁੱਲ੍ਹਣ ਦਾ ਅਸੀਂ ਗੁਰਬਾਣੀ ਦੇ ਰਾਹੀਂ ਯਤਨ ਕਰੀਏ, ਜਿਹਦੇ ਉੱਤੇ ਕਿ ਸਾਡੀਆਂ ਭਾਵਨਾਵਾਂ ਦੇ ਦਰਵਾਜ਼ੇ ਲੱਗੇ ਹੋਏ ਨੇ, ਜਿਨ੍ਹਾਂ ਦੇ ਉੱਤੇ ਅਨੇਕ ਤਰ੍ਹਾਂ ਦੇ ਸਾਡੇ ਜਿਹੜੇ ਡਰ ਨੇ ਅੰਦਰ, ਸਾਡੀਆਂ ਆਸਾਂ ਉਮੀਦਾਂ ਨੇ, ਉਹਨਾਂ ਦੀਆਂ ਫੱਟੀਆਂ ਜੜੀਆਂ ਹੋਈਆਂ ਨੇ। ਅਤੇ ਸ ਜਿਹੜਾ ਸਾਡਾ ਮਨ ਹੈ ਉਹ ਰੋਹ ਰੂਪ ਦੇ ਵਿੱਚ, ਹੈ ਨਾ, ਗੁੱਸੇ ਦੇ ਰੂਪ ਦੇ ਵਿੱਚ ਰਖਵਾਲਾ ਬਣਿਆ ਹੋਇਆ ਅਤੇ ਸਾਨੂੰ ਅੰਦਰ ਉਸ ਆਤਮ ਤੱਤ ਤੱਕ ਪਹੁੰਚਣ ਨਹੀਂ ਦਿੰਦਾ। ਸੋ ਆਤਮ ਤੱਤ ਜਿਹੜਾ ਪਰਮਾਤਮਾ ਦਾ ਸਰੂਪ ਹੈ, ਉਹਦੇ ਤੱਕ ਅਸੀਂ ਜਦੋਂ ਤੱਕ ਨਹੀਂ ਪਹੁੰਚਦੇ ਤੇ ਸਾਡੇ ਜਿਹੜੇ ਦੁੱਖ ਦਰਦ ਨੇ ਦੁਨਿਆਵੀ, ਉਹ ਨਹੀਂ ਖਤਮ ਹੋ ਸਕਦੇ। ਸੋ ਗੁਰੂ ਨਾਨਕ ਸਾਹਿਬ ਦਾ ਮਿਸ਼ਨ ਪੂਰਾ ਹੀ ਸਾਡੀ ਮਨੁੱਖਤਾ ਨੂੰ, ਇਸ ਦੁਨੀਆ 'ਤੇ ਜੋ ਵੀ ਸ੍ਰਿਸ਼ਟੀ ਹੈ, ਉਸਨੂੰ ਇਸ ਦੁੱਖਦਾਇਕ ਪੀੜ ਤੋਂ ਕੱਢ ਕੇ ਅਤੇ ਸਹਿਜ ਆਨੰਦ ਦੇ ਵਿੱਚ ਲੈ ਕੇ ਜਾਣਾ ਉਹਨਾਂ ਦਾ ਪ੍ਰਯੋਜਨ ਹੈ। ਸੋ ਇਹ ਜਿਹੜਾ ਮਿਸ਼ਨ ਹੈ, ਇਹ ਅੰਤਰ ਮਨ ਦੀ ਅਵਸਥਾ ਨੂੰ ਬਦਲਣ ਦਾ ਮਿਸ਼ਨ ਸੀਗਾ। ਅਸੀਂ ਬਾਰ-ਬਾਰ ਦੁਹਰਾਇਆ ਜਾ ਰਿਹਾ, ਅੱਜ ਤੱਕ ਸਦੀਆਂ ਤੋਂ ਦੁਹਰਾਇਆ ਜਾ ਰਿਹਾ, ਜਦੋਂ ਤੱਕ ਕੋਈ ਮਿਸ਼ਨ ਸ਼ੁਰੂ ਹੋਇਆ, ਕਿ ਗੁਰਬਾਣੀ ਜਿਹੜੀ ਹੈ ਉਹ ਸਿਰਫ ਪੜ੍ਹਨ ਅਤੇ ਸੁਣਨ ਤੱਕ ਸੀਮਤ ਨਹੀਂ ਹੈ। ਗੁਰਬਾਣੀ ਦੇ ਉੱਤੇ ਅਮਲ ਜਦੋਂ ਤੱਕ ਅਸੀਂ ਨਹੀਂ ਕਰਦੇ ਤਾਂ ਉਦੋਂ ਤੱਕ, ਹਰ ਗੁਰਸਿੱਖ ਵੀ ਇਸ ਚੀਜ਼ ਨਾਲ ਸਹਿਮਤ ਹੁੰਦਾ ਕਿ ਸਾਰਥਕਤਾ ਸਾਡੇ ਜੀਵਨ ਦੀ ਤਾਂ ਹੀ ਹੈ ਜੇ ਅਸੀਂ ਜੀਵਨ ਦਾ ਆਧਾਰ ਜਿਹੜਾ ਹੈ ਗੁਰਬਾਣੀ ਨੂੰ ਬਣਾਈਏ। ਫਿਰ ਵੀ ਚਿੰਤਾ ਹੋ ਜਾਂਦੀ ਹੈ, ਬਾਰ-ਬਾਰ ਸਾਨੂੰ ਇਹ ਗੱਲ ਕਰਨੀ ਪੈਂਦੀ ਹੈ। ਇਹਦਾ ਮਤਲਬ ਇਹ ਹੈ ਕਿ ਬਹੁਤ ਸਾਰੇ ਗੁਰਸਿੱਖ ਨੇ ਜਿਹੜੇ ਦਿਨ ਰਾਤ ਬਾਣੀ ਪੜ੍ਹ ਵੀ ਰਹੇ ਨੇ, ਪਰ ਫਿਰ ਵੀ ਸਾਨੂੰ ਜੇ ਬਾਰ-ਬਾਰ ਕਹਿਣਾ ਪੈ ਰਿਹਾ ਤਾਂ ਇਹਦਾ ਮਤਲਬ ਕਿਤੇ ਗੈਪ ਹੈ। ਸਾਨੂੰ ਅਜੇ ਤੱਕ ਵੀ ਇਹ ਨਹੀਂ ਸਮਝ ਆ ਰਹੀ ਕਿ ਗੁਰਬਾਣੀ ਦੇ ਉੱਤੇ ਚੱਲਣਾ ਕਿਵੇਂ ਹੈ। ਸੁਣ ਰਹੇ ਹਾਂ ਬਹੁਤ ਕੁਛ, ਲੇਕਿਨ ਕਰ ਨਹੀਂ ਪਾ ਰਹੇ। ਸੋ ਗੁਰਬਾਣੀ ਦੇ ਉੱਤੇ ਚੱਲਣਾ ਕਿ ਕਿਵੇਂ ਹੈ, ਇਹ ਇੱਕ ਸਾਨੂੰ ਇਹ ਗੁੰਝਲਦਾਰ ਜਿਹਾ ਪ੍ਰੋਸੀਜਰ ਲੱਗਦਾ ਹੈ ਕਿ ਪਤਾ ਨਹੀਂ ਕਿੰਨਾ ਕੁ ਔਖਾ ਕੰਮ ਹੋਊਗਾ, ਜਦ ਕਿ ਗੁਰਬਾਣੀ ਆਪ ਇਸ ਦੇ ਪ੍ਰਥਾਏ ਸਾਨੂੰ ਸੇਧ ਦਿੰਦੀ ਹੈ ਕਿ ਬੇਹੱਦ ਸਰਲ ਅਤੇ ਵਿਹਾਰਕ ਜਿਹਾ ਰਸਤਾ ਹੈ। ਕਿਉਂਕਿ ਅਸੀਂ ਬਾਕੀ ਚੀਜ਼ਾਂ ਦੇ ਉੱਤੇ ਤੇ ਦੇਖੋ ਲੰਗਰ ਛਕਣਾ, ਇਹ ਸਾਡੀਆਂ ਸੰਸਥਾਵਾਂ ਨੇ, ਬੜੀਆਂ ਸਤਿਕਾਰਤ ਸੰਸਥਾਵਾਂ ਨੇ, ਲੰਗਰ ਦੀ ਹੈ, ਕਿਰਤ ਕਰਨ ਦੀ ਹੈ, ਵੰਡ ਛਕਣ ਦੀ, ਅਸੀਂ ਉਹਦੇ ਉੱਤੇ ਜ਼ਿਆਦਾ ਜ਼ੋਰ ਦੇ ਦਿੰਦੇ ਹਾਂ। ਲੇਕਿਨ ਜਿਹੜਾ ਬੇਸਿਕ ਅੰਤਰ ਮਨ ਵਾਸਤੇ ਕੀ ਪ੍ਰੇਰਨਾ ਗੁਰਬਾਣੀ ਨੇ ਦਿੱਤੀ ਹੈ, ਉਹ ਕਿਤੇ ਨਾ ਕਿਤੇ ਸਾਡੇ ਕੋਲੋਂ ਇਗਨੋਰ ਹੋ ਜਾਂਦੀ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਜਿਹੜਾ ਅਸਲੀ ਮਿਸ਼ਨ ਸੀਗਾ ਉਹ ਤਾਂ ਇਹੀ ਸੀਗਾ ਕਿ ਕਲਯੁੱਗ ਦੇ ਵਿੱਚੋਂ ਮਨੁੱਖਤਾ ਨੂੰ ਕੱਢ ਕੇ ਅਤੇ ਸਹਿਜ ਆਨੰਦ ਦੀ ਪੋਜੀਸ਼ਨ ਤੱਕ ਲੈ ਕੇ ਜਾਣਾ। ਕਿਉਂਕਿ ਇਹਦੇ ਨਾਲ ਸਾਨੂੰ ਐਂ ਲੱਗਦਾ ਕਿ ਗੁਰਬਾਣੀ ਸਿਰਫ ਭੌਤਿਕ ਜਗਨ ਦੇ ਜਗਤ ਦੇ ਮਨੁੱਖਾਂ ਮਨੁੱਖਤਾ ਨੂੰ ਹੀ ਸੰਬੋਧਿਤ ਨਹੀਂ ਕਰ ਰਹੀ, ਉਹ ਤਾਂ ਜਿੰਨੇ ਕਲਯੁੱਗ ਦੇ ਵਿੱਚ ਸਾਡੇ ਦੁੱਖ ਨੇ ਉਹਨਾਂ ਸਾਰਿਆਂ ਨੂੰ ਸੰਬੋਧਿਤ ਕਰ ਰਹੀ ਹੈ ਔਰ ਉਹਨਾਂ ਸਾਰਿਆਂ ਦਾ ਸੋਲਿਊਸ਼ਨ ਸਾਨੂੰ ਇਹੋ ਹੀ ਦੇ ਰਹੀ ਹੈ। ਅਤੇ ਜਦੋਂ ਸਾਨੂੰ ਇਹ ਪਤਾ ਲੱਗ ਜਾਵੇ ਕਿ ਕਰਮੀ ਕਰਮੀ ਆਵੇ ਕੱਪੜਾ ਅਤੇ ਨਦਰੀ ਮੋਖ ਦੁਆਰ, ਕਿ ਕਰਮਾਂ ਨਾਲ ਇਹ ਜਿਹੜਾ ਮਨੁੱਖੀ ਜੀਵਨ ਦਾ ਕੱਪੜਾ ਹੈ ਸਾਨੂੰ ਮਿਲਿਆ, ਅਤੇ ਜੇ ਉਹਦੀ ਪਾਤਸ਼ਾਹ ਦੀ ਨਜ਼ਰ ਹੋ ਜਾਵੇ ਤਾਂ ਸਾਨੂੰ ਜਿਹੜੀ ਮੁਕਤੀ ਦਾ ਦੁਆਰ ਹੈ, ਉਹ ਅਸਲੀ ਮੁਕਤੀ ਇਹੋ ਹੀ ਹੈ ਕਿ ਅਸੀਂ ਇਹਨਾਂ ਚੀਜ਼ਾਂ ਤੋਂ ਬਾਹਰ ਜਾਣਾ।
ਗੁਰੂ ਨਾਨਕ ਦੇਵ ਜੀ ਦਾ ਮਿਸ਼ਨ ਅਗੇਨ ਮੈਂ ਕਹੂੰਗੀ ਕਿ ਡੈਫੀਨੇਟਲੀ ਸੰਸਥਾਵਾਂ ਦੇ ਰੂਪ ਦੇ ਵਿੱਚ ਜਦੋਂ ਅਸੀਂ ਸਮਾਜਿਕ ਬਰਾਬਰਤਾ ਦੀ ਗੱਲ ਕਰਦੇ ਹਾਂ, ਕਰਮ ਕਾਂਡਾਂ ਦੀ ਗੱਲ ਕਰਦੇ ਹਾਂ, ਪਖੰਡਾਂ ਦੀ ਗੱਲ ਕਰਦੇ ਹਾਂ, ਡੈਫੀਨੇਟਲੀ ਉਹਨਾਂ 'ਤੇ ਵਰਕ ਕਰਦੀ ਹੈ। ਅਤੇ ਪਰ ਅਸੀਂ ਸਿਰਫ ਜੇ ਉਹਦੇ ਤੱਕ ਹੀ ਇਹਨੂੰ ਸੀਮਤ ਕਰਕੇ ਚਲੇ ਜਾਵਾਂਗੇ ਤਾਂ ਉਹਨਾਂ ਦਾ ਅਸਲੀ ਜਿਹੜਾ ਮਿਸ਼ਨ ਹੈ ਉਹ ਪੂਰਾ ਨਹੀਂ ਹੋ ਸਕਦਾ, ਕਿਉਂਕਿ ਅਸਲੀ ਜਿਹੜਾ ਮਿਸ਼ਨ ਹੈ ਉਹ ਜਿਹੜੀਆਂ ਸਾਡੀਆਂ ਕਾਮਨਾਵਾਂ ਨੇ, ਜਿਹੜੀਆਂ ਲਾਲਸਾਵਾਂ ਨੇ, ਇਹਨਾਂ ਸਾਰੇ ਵਿਕਾਰਾਂ ਤੋਂ ਮੁਕਤ ਕਰਕੇ ਸਾਨੂੰ ਇੱਕ ਨਿਰਮਲਤਾ ਦੀ, ਪਰਮਾਤਮਾ ਦੀ ਸ਼ਰਨ ਦੇ ਵਿੱਚ ਜਾਣ ਦੀ ਜਿਹੜੀ ਸੇਧ ਹੈ ਉਹ ਗੁਰੂ ਸਾਹਿਬ ਨੇ ਦਿੱਤੀ ਹੈ। ਗੁਰਬਾਣੀ ਦੇ ਜੁੜਨ ਦਾ ਮਨੋਰਥ ਇਸ ਕਰਕੇ ਇਕੱਲਾ ਦੁਨਿਆਵੀ ਨਹੀਂ ਹੈ, ਇਹ ਆਤਮਿਕ ਜਿਹੜਾ ਮਨੋਰਥ ਹੈ। ਸੋ ਕਿਉਂਕਿ ਗੁਰਬਾਣੀ ਸੱਚ ਦਾ ਪਛਾਣ ਸਾਨੂੰ ਕਰਾਉਂਦੀ ਹੈ ਤੇ ਇਹੀ ਦਰਅਸਲ ਉਦਾਸੀ ਦੀ ਵੀ ਰੀਤ ਸੀਗੀ। ਸੰਸਾਰਕ ਕਾਮਨਾਵਾਂ ਤੋਂ ਉੱਤੋਂ ਸਾਰਾ ਉਦਾਸ ਹੋ ਜਾਣਾ, ਇਸੇ ਨੂੰ ਹੀ ਗੁਰਬਾਣੀ ਸ਼ਾਇਦ ਮੇਰੀ ਸਮਝ ਮੁਤਾਬਕ ਉਦਾਸ ਹੋਣ ਨੂੰ ਕਹਿੰਦੀ ਹੈ। ਅਤੇ ਜੇ ਅਸੀਂ ਦੁਨਿਆਵੀ ਦੁੱਖਾਂ ਦੀ ਗੱਲ ਕਰੀਏ ਤਾਂ ਡੈਫੀਨੇਟਲੀ ਇਹਨਾਂ ਤੋਂ ਅਸੀਂ ਹਮੇਸ਼ਾ ਵਾਸਤੇ ਨਿਜਾਤ ਨਹੀਂ ਪਾ ਸਕਦੇ, ਕਿਉਂਕਿ ਜਦੋਂ ਤੱਕ ਜਿਉਂਦੇ ਰਵਾਂਗੇ ਔਖੇ ਸਮੇਂ ਤੋਂ ਬਚਣਾ ਜਿਹੜਾ ਹੈ ਇਹ, ਕਿਉਂਕਿ ਦੁਨੀਆ ਦੇ ਵਿੱਚ ਆਪਾਂ ਵਿਚਰਦੇ ਹਾਂ ਅਤੇ ਔਖੇ ਸਮੇਂ ਆਉਣੇ ਹੀ ਨੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ੇਖ ਫਰੀਦ ਜੀ ਦੀ ਬਾਣੀ ਦੇ ਵਿੱਚ ਵੀ ਸਾਨੂੰ ਇਹ ਮਿਲਦਾ ਕਿ ਉਹਨਾਂ ਨੇ ਜਿਹੜਾ ਵਿਅਕਤੀਗਤ ਦੁੱਖ ਸਾਨੂੰ ਹੁੰਦੇ ਆ ਉਸਨੂੰ ਦਾਰਸ਼ਨਿਕ ਢੰਗ ਦੇ ਨਾਲ ਕਿਸ ਤਰੀਕੇ ਨਾਲ ਪੇਸ਼ ਕੀਤਾ ਕਿ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਬਾਇਆ ਜੱਗ, ਉੱਚਾ ਚੜ੍ਹ ਕੇ ਦੇਖਿਆ ਤੇ ਘਰ ਘਰ ਇਹ ਆਗ। ਸੋ ਸਾਨੂੰ ਇੰਝ ਲੱਗਦਾ ਕਿ ਦੁੱਖ ਸਿਰਫ ਮੈਨੂੰ ਹੀ ਨੇ, ਲੇਕਿਨ ਇਹਦੇ ਤੋਂ ਬਚਣ ਦਾ ਰਸਤਾ ਕੀ ਹੈ ਕਿ ਖੜੇ ਖਿੜੇ ਮੱਥੇ ਅਸੀਂ ਜੋ ਵੀ ਸਾਡੀ ਜ਼ਿੰਦਗੀ ਦੇ ਵਿੱਚ ਪਰੇਸ਼ਾਨੀਆਂ ਆਉਂਦੀਆਂ ਨੇ, ਜੋ ਵੀ ਪ੍ਰੋਬਲਮਸ ਆਉਂਦੀਆਂ ਨੇ, ਉਹਨਾਂ ਨੂੰ ਖਿੜੇ ਮੱਥੇ ਪਰਮਾਤਮਾ ਦੀ ਰਜ਼ਾ ਸਮਝ ਕੇ, ਪਰਮਾਤਮਾ ਦਾ ਹੁਕਮ ਸਮਝ ਕੇ ਅਸੀਂ ਉਸ ਨੂੰ ਜੇ ਅਸੈਪਟ ਕਰ ਲਾਂਗੇ, ਅਸੀਂ ਦਰਅਸਲ ਉਹਦੇ ਤੋਂ ਭੱਜਣ ਦੀ ਕੋਸ਼ਿਸ਼ ਕਰਨ ਲੱਗ ਜਾਂਦੇ ਹਾਂ ਅਤੇ ਸਾਨੂੰ ਇੰਝ ਵੀ ਲੱਗਣ ਲੱਗ ਜਾਂਦਾ ਵੀ ਮੇਰੇ ਨਾਲ ਹੀ ਕਿਉਂ ਹੋ ਰਿਹਾ ਨਾ, ਮੈਂ ਅਤੇ ਮੇਰਾ ਜਿਹੜਾ ਹੈ ਇਹ ਸਭ ਤੋਂ ਵੱਡਾ ਸਾਡਾ ਦੁੱਖ ਦਾ ਅਸਲ ਕਾਰਨ ਹੈ ਕਿ ਜਦੋਂ ਅਸੀਂ ਇਹ ਸੋਚ ਲੈਂਦੇ ਹਾਂ ਕਿ ਮੇਰੇ ਨਾਲ ਤਾਂ ਇੰਝ ਨਹੀਂ ਹੋਣਾ ਚਾਹੀਦਾ, ਦੂਜਿਆਂ ਨਾਲ ਹੋ ਰਿਹਾ, ਮੇਰੇ ਨਾਲ ਇੱਦਾਂ ਕਿਉਂ ਹੋ ਰਿਹਾ, ਜਾਂ ਮੈਂ ਬਹੁਤ ਸਿਆਣਾ ਹੈ ਨਾ, ਇਹ ਵੀ ਸਾਡੀ ਇੱਕ ਭਾਵਨਾ ਹੁੰਦੀ ਹੈ ਕਿ ਮੇਰੀ ਗੱਲ ਕਿਉਂ ਨਹੀਂ ਮੰਨਦੇ, ਅਤੇ ਸਾਨੂੰ ਦੁੱਖ ਲੱਗਣਾ ਸ਼ੁਰੂ ਹੋ ਜਾਂਦਾ। ਸੋ ਗੁਰਸਿੱਖ ਦੀ ਭਗਤੀ ਦਾ ਮਨੋਰਥ ਕੀ ਹੈ ਕਿ ਜੀਵਨ ਦੇ ਅੰਦਰ ਅਸੀਂ ਸ਼੍ਰੇਸ਼ਠ ਗੁਣ ਕਿਸ ਤਰੀਕੇ ਨਾਲ, ਪਰਮਾਤਮਾ ਦੇ ਜਿਹੜੇ ਗੁਣ ਨੇ ਉਹ ਕਿਸ ਤਰੀਕੇ ਨਾਲ ਧਾਰਨ ਕਰੀਏ ਅਤੇ ਪਰ ਮਨ ਦੇ ਵਿੱਚ ਪਰਮਾਤਮਾ ਦੇ ਪ੍ਰਤੀ ਸਾਨੂੰ ਭਰੋਸਾ ਹੋਣਾ ਚਾਹੀਦਾ, ਤਾਂ ਅਸੀਂ ਸਾਡਾ ਜਿਹੜਾ ਮਨ ਹੈ ਉਹ ਟਿਕ ਸਕਦਾ ਅਤੇ ਅਸੀਂ ਇਹਨਾਂ ਦੁੱਖਾਂ ਤੋਂ ਪਾਰ ਜਾ ਸਕਦੇ ਹਾਂ। ਆਪਾਂ ਦੇਖ ਰਹੇ ਹਾਂ ਕਿ ਇਹ ਗੁਰਬਾਣੀ ਦਾ ਕੌਤਕ ਹੈ ਇੱਕ ਹਿਸਾਬ ਦਾ, ਜਿਹੜਾ ਕਿ ਇਹ ਪਛਾਣ ਕਰ ਆਉਂਦਾ ਹੈ ਕਿ ਜਿਹੜਾ ਨਿਰਾਕਾਰ ਉਹ ਪਰਮਾਤਮਾ ਜਿਹਦਾ ਰੂਪ ਰੰਗ ਰੇਖ ਨਾ ਕੁਛ ਹੈਗਾ, ਅਤੇ ਪਰ ਉਹਦੇ ਜਿਹੜੇ ਗੁਣ ਨੇ ਉਹ ਅਸੀਂ ਜ਼ਰੂਰ ਅਸੈਪਟ ਕਰ ਸਕਦੇ ਹਾਂ ਅਤੇ ਧਾਰਨ ਕਰਨ ਦੀ ਕੋਸ਼ਿਸ਼ ਕਰ ਸਕਦੇ ਹਾਂ। ਅਸੀਂ ਦੇਖ ਰਹੇ ਹਾਂ ਕਿ ਗੁਰਬਾਣੀ ਵੀ ਸਾਨੂੰ ਕਹਿੰਦੀ ਹੈ ਕਿ ਬਹੁਤ ਸਾਰੇ ਅਸੰਖ ਟਾਈਪ ਦੇ ਜਿਹੜੇ ਰਿਸ਼ੀ ਮੁਨੀ ਨੇ, ਭੇ ਤਪੀ ਨੇ, ਜਪੀ ਨੇ, ਉਹ ਬਹੁਤ ਕਠਿਨ ਸਾਧਨਾਵਾਂ ਕਰ ਕਰਕੇ ਇਸ ਇਹਨਾਂ ਚੀਜ਼ਾਂ ਤੋਂ, ਇਹਨਾਂ ਲਾਲਸਾਵਾਂ ਤੋਂ, ਇਹਨਾਂ ਦੁਨਿਆਵੀ ਚੀਜ਼ਾਂ ਤੋਂ ਦੂਰ ਭੱਜਣ ਦੀ ਕੋਸ਼ਿਸ਼ ਕਰ ਰਹੇ ਨੇ। ਲੇਕਿਨ ਗੁਰਬਾਣੀ ਤਾਂ ਇਹ ਕੌਤਕ ਸਹਿਜੇ ਹੀ ਵਰਤਾ ਦਿੰਦੀ ਹੈ, ਹੈ ਨਾ? ਉਹਦਾ ਤੇ ਰਸਤਾ ਹੀ ਬੜਾ ਸਿੱਧਾ ਹੈ ਕਿ ਸਭੇ ਹਉਮੈ ਮਾਰੀਏ, ਮਾਇਆ ਕਾ ਭਰਮ ਜਾਏ, ਨਾਮ ਪਦਾਰਥ ਪਾਈਏ, ਗੁਰਮੁਖ ਸਹਿਜ ਸੁਭਾਏ। ਸੋ ਸਹਿਜ ਸੁਭਾਅ ਦੇ ਨਾਲ ਹੀ ਅਸੀਂ ਇਸ ਚੀਜ਼ ਤੋਂ ਪਾਰ ਜਾ ਸਕਦੇ ਹਾਂ, ਕਿਉਂਕਿ ਜੇ ਗੁਰਬਾਣੀ ਸਾਡੇ ਅੰਦਰ ਵਸ ਜਾਵੇ, ਇਹ ਸਾਨੂੰ ਪਤਾ ਕਿੱਦਾਂ ਲੱਗੇਗਾ ਕਿ ਗੁਰਬਾਣੀ ਕਿਸੇ ਦੇ ਅੰਦਰ ਵਸ ਗਈ ਹੈ? ਤਾਂ ਉਹਦਾ ਇਹੀ ਹੈ, ਕਿਉਂਕਿ ਬਹੁਤ ਸਾਰੇ ਅਸੀਂ ਆਸ-ਪਾਸ ਦੇਖ ਰਹੇ ਹਾਂ ਕਿ ਗੁਰਸਿੱਖ ਜਿਹੜੇ ਨੇ ਪਾਠ ਕਰਦੇ ਨੇ, ਬਾਣੀ ਪੜ੍ਹਦੇ ਨੇ, ਅਤੇ ਗੱਲ ਇਹ ਹੈ ਕਿ ਸਿਰਫ ਪਾਠ ਕਰਨਾ, ਗੁਰਬਾਣੀ ਨੂੰ ਪੜ੍ਹਨਾ ਅਤੇ ਸੁਣਨਾ, ਇਹ ਭੌਤਿਕ ਕਰਮ ਹੀ ਰਹਿ ਜੂਗਾ ਜੇ ਜਦ ਤੱਕ ਇਹ ਸਾਡੇ ਮਨ ਦੀ ਜਿਹੜੀ ਅੰਦਰੂਨੀ ਅਵਸਥਾ ਹੈ, ਜੇ ਅਸੀਂ ਉਹਨੂੰ ਬਦਲਣ ਦੇ ਵਾਸਤੇ ਨਹੀਂ ਆਪਣੇ ਆਪ ਨੂੰ ਤਿਆਰ ਕਰ ਪਾਉਂਦੇ। ਅਤੇ ਗੁਰੂ ਰਾਮਦਾਸ ਜੀ ਕਹਿੰਦੇ ਨੇ ਕਿ ਉਹ ਵਡਭਾਗੀ ਨੇ ਡੈਫੀਨੇਟਲੀ ਜਿਨ੍ਹਾਂ ਦੇ ਅੰਦਰ ਨਾਮ ਜਿਹੜਾ ਹੈ ਉਹ ਲਗਾਤਾਰ ਚੱਲਦਾ ਰਹੇ, ਭਗਤੀ ਦਾ ਭਾਵ ਚੱਲਦਾ ਰਹੇ। ਪਰ ਇਹ ਕੋਈ ਵਿਰਲੇ ਹੀ ਗੁਰੂ ਗੁਰਸਿੱਖ ਹੁੰਦੇ ਨੇ ਜਿਨ੍ਹਾਂ ਦੇ ਅੰਦਰ ਗੁਰੂ ਦਾ ਇਹ ਜਿਹੜਾ ਕੌਤਕ ਹੈ ਉਹ ਵਰਤ ਜਾਂਦਾ। ਅਤੇ ਜੇ ਉਹਦੀ ਕਿਰਪਾ ਹੋ ਜਾਵੇ, ਸਾਡੀ ਭਗਤੀ ਕਬੂਲ ਹੋ ਜਾਵੇ, ਤਾਂ ਕੋਈ ਸਾਨੂੰ ਸਖਤ ਸਾਧਨਾ ਕਰਨ ਦੀ ਲੋੜ ਨਹੀਂ ਪਊਗੀ। ਮੂਲ ਆਧਾਰ ਡੈਫੀਨੇਟਲੀ ਨਾਮ ਸਿਮਰਨ ਹੋਊਗਾ ਅਤੇ ਹੁਕਮ ਦੇ ਨਾਲ ਅਸੀਂ ਜੇ ਹੁਕਮ ਨੂੰ ਸਰੈਂਡਰ ਕਰਕੇ ਆਪਣੀ ਲਾਈਫ ਨੂੰ ਚਲਾ ਸਕੀਏ, ਤਾਂ ਇਹ ਜਿਹੜਾ ਰਸਤਾ ਹੈ ਇਹ ਸਾਨੂੰ ਬਿਲਕੁਲ ਹੀ ਸਹਿਜ ਸੁਭਾਅ, ਸਰਲ ਫੋਰਮ ਦੇ ਵਿੱਚ ਹੀ ਮਿਲ ਸਕਦਾ। ਅਤੇ ਉੱਥੇ ਗੁਰਮੁਖ ਨੂੰ ਇਹ ਸਮਝ ਵੀ ਆ ਜਾਂਦੀ ਹੈ ਕਿ ਸਹਸ ਸਿਆਣਪਾ ਲੱਖ ਹੋਏ ਇੱਕ ਨਾ ਚੱਲੇ ਨਾਲ। ਜਦੋਂ ਅਸੀਂ ਸਰੈਂਡਰ ਕਰਦੇ ਹਾਂ, ਜਦੋਂ ਅਸੀਂ ਇਹ ਵਿਸ਼ਵਾਸ ਸਾਨੂੰ ਦ੍ਰਿੜ ਹੋ ਜਾਵੇ ਕਿ ਇਹ ਬਾਅਦ ਵਿੱਚ ਹੀ ਸਮਝ ਆਊਗਾ ਕਿ ਹੁਕਮੀ ਹੁਕਮੀ ਹੋਵਨ ਜੀ ਹੁਕਮ ਮਿਲੇ ਵਡਿਆਈ, ਹੈ ਨਾ? ਇਹ ਸਾਰੀਆਂ ਚੀਜ਼ਾਂ ਇਹ ਸਟੈਪ ਵਾਈਜ਼ ਜਿਹੜਾ ਪ੍ਰੋਸੀਜਰ ਹੈ ਇਹ। ਅਤੇ ਇਹਦੇ ਨਾਲ ਨਾਲ ਜੇ ਸਾਈਕੋਲੋਜੀਕਲ ਮਨੋਵਿਗਿਆਨਕ ਪੱਖ ਦੀ ਗੱਲ ਕਰਾਂ ਤੇ ਆਮ ਤੌਰ 'ਤੇ ਜਿਵੇਂ ਮੈਂ ਪਹਿਲਾਂ ਕਿਹਾ ਨਾ ਕਿ ਅਸੀਂ ਆਪਣੀਆਂ ਖੁਸ਼ੀਆਂ ਨੂੰ, ਆਪਣੇ ਸੁੱਖਾਂ ਨੂੰ ਦੁਨਿਆਵੀ ਚੀਜ਼ਾਂ ਨਾਲ ਜੋੜ ਕੇ ਰੱਖਿਆ ਹੋਇਆ, ਕਿਉਂਕਿ ਇਹ ਤਾਂ ਕੁਦਰਤ ਦਾ ਨੇਮ ਹੈ ਕਿ ਜਿਹੜੀਆਂ ਦੁਨਿਆਵੀ ਖੁਸ਼ੀਆਂ ਨੇ, ਕਿਉਂਕਿ ਦੁਨੀਆ ਪਲ ਪਲ ਬਦਲ ਰਹੀ ਹੈ। ਅਤੇ ਜਦੋਂ ਅਸੀਂ ਆਪਣੇ ਅੰਦਰ ਦੇ ਆਤਮ ਤੱਤ ਜਿਹੜਾ ਕਿ ਸਥਿਰ ਹੈ, ਉਹ ਨਹੀਂ ਬਦਲਦਾ, ਜੇ ਉਹਦੇ ਨਾਲ ਜੁੜਾਂਗੇ ਤਾਂ ਸਾਡੀਆਂ ਜਿਹੜੀਆਂ ਭਾਵਨਾਵਾਂ ਨੇ, ਸਾਡੀਆਂ ਜਿਹੜੇ ਐਕਸਪ੍ਰੈਸ਼ਨ ਨੇ, ਸਾਡੀਆਂ ਰਿਅਲਾਈਜੇਸ਼ਨਸ ਨੇ, ਉਹ ਨਹੀਂ ਬਦਲਣਗੀਆਂ। ਲੇਕਿਨ ਜਦੋਂ ਅਸੀਂ ਆਪਣੇ ਆਪ ਨੂੰ ਹੀ ਬਾਹਰੀ ਚੀਜ਼ਾਂ ਦੇ ਨਾਲ ਜੋੜਿਆ ਹੋਇਆ, ਤੇ ਕੁਦਰਤ ਦੇ ਨੇਮ ਦੇ ਤਾਂ ਅਸੀਂ ਖਿਲਾਫ ਚੱਲ ਰਹੇ ਹਾਂ। ਕੁਦਰਤ ਦਾ ਨੇਮ ਇਹੀ ਹੈ ਕਿ ਬਾਹਰਲੀਆਂ ਚੀਜ਼ਾਂ ਨੇ ਬਦਲਣਾ, ਉਹ ਪਲ ਪਲ ਬਦਲਣਗੀਆਂ, ਇਹਦਾ ਮਤਲਬ ਸਾਡੇ ਸੁੱਖ ਦੁੱਖ ਜਿਹੜੇ ਪਲ ਪਲ ਬਦਲਣਗੇ ਔਰ ਉਹਨਾਂ ਵਾਸਤੇ ਅਸੀਂ ਪ੍ਰਿਪੇਅਰ ਨਹੀਂ ਹਾਂ। ਅਸੀਂ ਸੋਚਦੇ ਹਾਂ ਕਿ ਸੁੱਖ ਹੀ ਸੁੱਖ ਸਾਨੂੰ ਮਿਲਣੇ ਚਾਹੀਦੇ, ਦੁੱਖ ਲਈ ਤਾਂ ਅਸੀਂ ਆਪਣੇ ਆਪ ਨੂੰ ਪ੍ਰਿਪੇਅਰ ਹੀ ਨਹੀਂ ਕਰਦੇ। ਸੁੱਖ ਕੋ ਮੰਗੇ ਮੰਗੇ ਸਭ ਕੋ, ਦੁੱਖ ਨਾ ਮੰਗੇ ਕੋਈ।
ਤੇ ਗੁਰੂ ਸਾਹਿਬ ਤਾਂ ਕਹਿੰਦੇ ਕਿ ਸੁੱਖੇ ਕੋ ਦੁੱਖ ਅਗਲਾ ਮਨਮੁਖ ਸੂਝ ਨਾ ਹੋਏ। ਸੋ ਅਸੀਂ ਮਨਮੁਖ ਹੋ ਜਾਂਦੇ ਹਾਂ, ਸਾਨੂੰ ਇਹ ਸੋਝੀ ਨਹੀਂ ਆਉਂਦੀ ਕਿ ਅਸੀਂ ਆਪਣੇ ਆਪ ਨੂੰ ਦੁੱਖ ਵਾਸਤੇ ਵੀ ਪ੍ਰਿਪੇਅਰ ਕਰੀਏ, ਕਿਉਂਕਿ ਜੇ ਅਗੇਨ ਕਹੂੰਗੀ, ਜੇ ਬਾਹਰਲੀਆਂ ਚੀਜ਼ਾਂ ਨਾਲ ਜੁੜਾਂਗੇ ਤਾਂ ਦੁੱਖ ਦੇ ਨਾਲ ਸਾਨੂੰ ਪ੍ਰਿਪੇਅਰ ਹੋਣਾ ਪਊਗਾ, ਕਿਉਂਕਿ ਦੁੱਖ ਆਉਣਗੇ ਹੀ, ਉਹਨੂੰ ਅਸੀਂ ਰੋਕ ਨਹੀਂ ਸਕਦੇ। ਸੋ ਗੁਰੂ ਗੁਰਬਾਣੀ ਦੇ ਜਿਹੜੇ ਰਚਣਹਾਰੇ ਨੇ, ਉਹ ਇੱਕ ਐਸੀ ਮਨੋਸਥਿਤੀ ਵੱਲ ਸਾਨੂੰ ਪ੍ਰਿਪੇਅਰ ਕਰ ਰਹੇ ਨੇ ਕਿ ਦੁੱਖ ਤਾਂ ਆਏਗਾ, ਜੇ ਤੁਸੀਂ ਬਾਹਰ ਨਾਲ ਵੀ ਜੁੜ ਗਏ ਹੋ, ਦੁੱਖ ਤਾਂ ਆਏਗਾ, ਪਰ ਉਸ ਦਾ ਅਹਿਸਾਸ ਜਿਹੜਾ ਹੈ ਉਹ ਤੁਹਾਨੂੰ ਪਰੇਸ਼ਾਨ ਨਹੀਂ ਕਰੇਗਾ, ਹੈ ਨਾ? ਕਿਉਂਕਿ ਇਸ ਇਸ ਅਵਸਥਾ ਦਾ ਨਾਮ ਹੈ ਆਨੰਦ ਦੀ ਅਵਸਥਾ। ਸੁੱਖ ਦੇ ਨਾਲ ਇਹਦੀ ਕੋਈ ਕੰਪੈਰੀਜ਼ਨ ਨਹੀਂ ਹੈ। It's far far higher than so called ਸੁੱਖ, ਜਿਹਨੂੰ ਆਪਾਂ ਬਾਹਰੀ ਕਹਿੰਦੇ ਹਾਂ, ਉਹਦੇ ਨਾਲੋਂ ਕਿਤੇ ਹਾਇਰ ਸਟੇਜ ਹੈ, ਕਿਉਂਕਿ ਇੱਥੇ ਦੁੱਖ ਸੁੱਖ ਦੋਏ ਸਮ ਕਰ ਜਾਣੋ। ਸੋ ਇਹ ਬੜੀ ਹਾਇਰ ਅਵਸਥਾ ਦੀ ਗੱਲ ਹੈ। ਗੁਰਬਾਣੀ ਇਸ ਨੂੰ ਆਤਮਿਕ ਅਡੋਲਤਾ ਦਾ ਨਾਮ ਵੀ ਦਿੰਦੀ ਹੈ ਕਿ ਇਹ ਇੱਕ ਐਸੀ ਦੁਰਲੱਭ ਜਿਹੀ ਮਨੋਸਥਿਤੀ ਹੈ, ਆਮ ਨਹੀਂ ਹੈ, ਬਣ ਨਹੀਂ ਸਕਦੀ, ਬੜੀ ਔਖੀ ਹੈ, ਕਿਉਂਕਿ ਇਹਦੇ ਵਿੱਚ ਸਾਨੂੰ ਪਰਮਾਤਮਾ ਦੇ ਹੁਕਮ ਦੀ ਪਰਾਧੀਨਤਾ ਜਿਹੜੀ ਉਹ ਸਵੀਕਾਰਨੀ ਪਏਗੀ। ਪਹਿਲਾਂ ਆਪਣਾ ਫੁੱਲ ਸਰੈਂਡਰ ਕਰਨਾ ਪਏਗਾ, ਜੋ ਵੀ ਕੁਝ ਹੋ ਰਿਹਾ ਉਹਨੂੰ ਖਿੜੇ ਮੱਥੇ ਸਵੀਕਾਰ ਕਰਨਾ ਪਏਗਾ। ਪਰ ਅਗੇਨ ਮੈਂ ਕਹੂੰਗੀ ਕਿ ਜਿਹੜੀ ਮੈਂ ਤੇ ਮੇਰੀ ਦੀ ਪ੍ਰੋਬਲਮ ਹੈ, ਉਹ ਸਾਨੂੰ ਉਹ ਅਸੈਪਟ ਨਹੀਂ ਕਰਨ ਦਿੰਦੀ, ਕਿਉਂਕਿ ਮੈਨੂੰ ਲੱਗਦਾ ਕਿ ਮੇਰੇ ਨਾਲ ਹੀ ਇੱਦਾਂ ਕਿਉਂ ਹੋ ਗਿਆ, ਹੈ ਨਾ? ਮੈਂ ਤਾਂ ਚੰਗਾ ਹੀ ਬਹੁਤ ਆ, ਸਾਰਿਆਂ ਨੂੰ ਤਾਂ ਸਾਰਾ ਕੁਛ ਮਿਲੀ ਜਾਂਦਾ, ਮੈਨੂੰ ਹੀ ਕਿਉਂ ਨਹੀਂ ਮਿਲਦਾ? ਸੋ ਇਹ ਮੈਂ ਤੇ ਮੇਰੀ ਤੋਂ ਜਦੋਂ ਤੱਕ ਅਸੀਂ ਤੂੰ ਤੇ ਤੇਰਾ ਤੱਕ ਦਾ ਸਫ਼ਰ ਨਹੀਂ ਤੈਅ ਕਰਦੇ, ਉਦੋਂ ਤੱਕ ਇਹ ਆਨੰਦ ਵਾਲੀ ਜਿਹੜੀ ਸਥਿਤੀ ਹੈ ਉਹ ਸਾਨੂੰ ਨਹੀਂ ਸਮਝ ਆ ਸਕਦੀ। ਔਰ ਅੱਜ ਕੱਲ੍ਹ ਅਸੀਂ ਇਹ ਵੀ ਦੇਖ ਰਹੇ ਹਾਂ ਕਿ ਬਹੁਤ ਆਪਣੇ ਆਸ-ਪਾਸ ਇਹ ਵੀ ਗੱਲ ਚੱਲ ਰਹੀ ਨਾ, ਪੋਜ਼ੀਟਿਵ ਰਹੋ ਜੀ, ਪੋਜ਼ੀਟਿਵਿਟੀ ਦਾ ਬਹੁਤ ਰੌਲਾ ਚੱਲ ਰਿਹਾ ਕਿ ਸਾਰੇ ਕਹਿੰਦੇ ਆ ਕਿ ਚੰਗਾ ਹੀ ਸੋਚਣਾ ਚਾਹੀਦਾ। ਅਤੇ ਕਦੀ ਵਾਰੀ, ਹਾਂਜੀ ਬਸ ਦੋ ਮਿੰਟ ਸਰ, ਦੋ ਮਿੰਟ ਵੀ ਨਹੀਂ, ਬਸ ਇੱਕ ਮਿੰਟ। ਸੋ ਜਿਹੜੀ ਸਾਈਕੋਲੋਜੀ ਹੈ ਅੱਜ ਕੱਲ੍ਹ ਅਸੀਂ ਵਰਲਡ ਵਾਈਡ ਦੇਖ ਰਹੇ ਹਾਂ, ਉਹ ਕਹਿੰਦੇ ਆ ਕਿ ਜਦੋਂ ਕੋਈ ਪ੍ਰੋਬਲਮ ਆਵੇ ਤਾਂ ਤੁਸੀਂ ਆਪਣੇ ਮਨ ਦਾ ਝੁਕਾਅ ਜਿਹੜਾ ਹੈ ਉਹ ਕਿਸੇ ਦੂਜੇ ਪਾਸੇ ਲੈ ਜਾਓ। ਪਰ ਮੈਨੂੰ ਲੱਗਦਾ ਵੀ ਇਹ ਤਾਂ ਅਸਲੀਅਤ ਤੋਂ ਭੱਜਣ ਵਾਲੀ ਗੱਲ ਹੈ ਕਿ ਅਸੀਂ ਆਪਣੇ ਆਪ ਨੂੰ ਧੋਖਾ ਦੇਈ ਜਾਈਏ ਕਿ ਨਹੀਂ ਨਹੀਂ ਬੜੇ ਅਸੀਂ ਪੋਜ਼ੀਟਿਵ ਹੈ ਜੀ। ਅਸਲੀ ਗੱਲ ਜਿਹੜੀ ਗੁਰਬਾਣੀ ਸਾਨੂੰ ਸਿਖਾਉਂਦੀ ਹੈ ਕਿ ਚਾਹੇ ਕੁਛ ਵੀ ਹੋ ਜਾਵੇ ਉਹਨੂੰ ਅਸੈਪਟ ਕਰ, ਹੈ ਨਾ? ਅਸੈਪਟੈਂਸ ਜਿਹੜੀ ਹੈ ਉਹ ਜ਼ਿਆਦਾ ਇੰਪੋਰਟੈਂਟ ਹੈ ਬਜਾਏ ਇਸ ਦੇ ਕਿ ਅਸੀਂ ਫੋਕੇ ਪੋਜ਼ੀਟਿਵ ਹੋਣ ਦਾ ਜਿਹੜਾ ਰੌਲਾ ਹੈ ਉਹਦੇ ਪਿੱਛੇ ਭੱਜੀਏ। ਸੋ ਗੁਰਬਾਣੀ ਦੀ ਟੇਕ ਜਿਹੜੀ ਹੈ ਉਹ ਸਾਡੀ ਲਾਈਫ ਦੇ ਵਿੱਚ ਬਹੁਤ ਹੀ ਇੰਪੋਰਟੈਂਟ ਹੈ। ਮੇਰੇ ਕੋਲ ਥੋੜ੍ਹੀਆਂ ਜਿਹੀਆਂ ਹੋਰ ਗੱਲਾਂ ਹਨ ਬਟ ਟਾਈਮ ਨਹੀਂ ਹੈ, ਮਾਫੀ ਮੰਗਦੀ ਹਾਂ। ਸੋ ਅੰਤ ਦੇ ਵਿੱਚ ਮੈਂ ਸਿਰਫ ਇਹੀ ਕਹਾਂਗੀ ਕਿ ਸਾਨੂੰ ਪਰਮਾਤਮਾ ਦੇ ਅੱਗੇ, ਸਾਨੂੰ ਆਪਣੇ ਗੁਰੂ ਸਾਹਿਬਾਨਾਂ ਦੇ ਅੱਗੇ ਇਹੀ ਅਰਦਾਸ ਕਰਨੀ ਚਾਹੀਦੀ ਹੈ ਕਿ ਕਰ ਕਿਰਪਾ ਕਿਲਵਿਖ ਕਟੇ ਅੰਜਨ ਗਿਆਨ ਅੰਜਨ ਸਾਰਿਆ, ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੇ ਸਵਾਰਿਆ, ਕਹਿ ਨਾਨਕ ਇਹ ਆਨੰਦ ਹੈ ਆਨੰਦ ਗੁਰੂ ਤੇ ਜਾਣਿਆ। ਸਾਨੂੰ ਗੁਰੂ ਦੀ ਕਿਰਪਾ ਹੋ ਜਾਵੇ ਅਤੇ ਅਸੀਂ ਉਸ ਜਿਹੜੀ ਸਟੇਜ ਜਿਹੜੇ 'ਤੇ ਉਹਨਾਂ ਨੇ ਸਾਨੂੰ ਮਿਸ਼ਨ ਜਿਹੜਾ ਉਹਨਾਂ ਨੇ ਤੋਰਿਆ, ਅਸੀਂ ਉਹਦੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।